ਉਨੇਦੀ ਖਰੀਦ ਦੀ ਪ੍ਰਕਿਰਿਆ 16 ਸਤੰਬਰ ਤੋਂ ਸ਼ੁਰੂ ਹੋ ਚੁੱਕੀ ਹੈ ਜਿਸ ਤਹਿਤ ਸਰਕਾਰ ਦੀਆਂ ਤਿਆਰੀਆਂ ਮੁਕੰਮਲ ਹਨ ਚੋਨੇ ਦੀ ਆਮਦ ਅਤੇ ਖਰੀਦ ਸ਼ੁਰੂ ਹੋ ਚੁੱਕੀ ਹੈ ਪਰ ਇਸੇ ਵਿਚਾਲੇ ਸੁਲਤਾਨਪੁਰ ਲੋਧੀ ਦੀਆਂ ਦਾਣਾ ਮੰਡੀਆਂ ਦੇ ਆੜਤੀ ਚਿੰਤਤ ਦਿਖਾਈ ਦੇ ਰਹੇ ਨੇ ਆੜਤੀਆਂ ਦਾ ਕਹਿਣਾ ਹੈ ਕਿ ਕਿਸਾਨਾਂ ਵੱਲੋਂ 75% ਦੀ ਗਿੱਲਾ ਅਤੇ ਹਰਾ ਚੋਨਾ ਮੰਡੀਆਂ ਦੇ ਵਿੱਚ ਲਿਆਂਦਾ ਜਾ ਰਿਹਾ ਹੈ ਜਿਸ ਕਾਰਨ ਮਾਪ ਡੰਡਾ ਉਨ ਸਾਰੇ ਚੋਨੇ ਦੀ ਤੁਲਾਈ ਤੇ ਖਰੀਦ ਕਰਨ ਵਿੱਚ ਦਿੱਕਤ ਆ ਰਹੀ ਹੈ ਲਿਹਾਜ਼ਾ ਆੜਤੀਆਂ ਵੱਲੋਂ ਤੇ ਮਾਰਕੀਟ ਕਮੇਟੀ ਦਫਤਰ ਦੀ ਮੀਟਿੰਗ ਹਾਲ 'ਚ ਇੱਕ ਵਿਸ਼ਾਲ ਇਕੱਤਰਤਾ ਕਰਕੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਗਿੱਲਾ ਝੋਨਾ ਨਾ ਖਰੀਦਣ ਦਾ ਫੈਸਲਾ ਕੀਤਾ ਗਿਆ। ਲਿਹਾਜ਼ਾ ਆੜਤੀਆਂ ਵੱਲੋਂ ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਆਪਣੀ ਫਸਲ ਨੂੰ ਸਪਾਉਣ ਤੋਂ ਬਾਅਦ ਹੀ ਮੰਡੀਆਂ ਦੇ ਵਿੱਚ ਲੈ ਕੇ ਆਉਣ ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਹਦੇ ਵਿੱਚ ਅਸੀਂ ਅੱਜ ਆੜਤੀ ਸਾਰੇ ਇਸ ਕਰਕੇ ਇਕੱਠੇ ਹੋਏ ਹਾਂ ਕਿ ਮੰਡੀ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਜਿਹੜਾ ਝੋਨਾ ਆ ਰਿਹਾ ਵਾ ਉਹ ਮੋਇਸਚਰ ਵਾਲਾ ਆ ਰਿਹਾ ਵਾ ਜਦਕੀ ਨਾਲ ਸੁੱਕੇ ਢੇਰੀਆਂ ਵੀ ਬਹੁਤ ਆ ਰਹੀਆਂ ਵਾ ਕੋਈ ਢੇਰੀਆਂ ਜਿਹੜੀਆਂ ਹੈਗੀਆਂ ਉਹ 15 ਤੋਂ 15.5 16 17 ਜ਼ਮੀਨ ਦੇ ਖੇਤਾਂ ਚੋਂ ਪੱਕ ਕੇ ਆ ਰਹੀਆਂ ਪਰ ਜਿਆਦਾ ਜਿਹੜਾ ਹੈਗਾ ਵਾ ਝੋਨਾ ਉਹ ਜਿਹੜਾ ਹੈਗਾ ਵਾ ਮਤਲਬ ਕਿ 22 23 21 22 23 24 ਆ ਰਿਹਾ ਵਾ ਅਸੀਂ ਉਹਦੇ ਚ ਹਰਾ ਦਾਣਾ ਬਹੁਤ ਆ ਤੇ ਉਹ ਜਿਹੜਾ ਹੈਗਾ ਗਵਰਨਮੈਂਟ ਦੀ ਸਪੈਸੀਫਾਈਡ ਤਾਬਕ ਹੈ ਨੀਗਾ ਜੇ ਅਸੀਂ ਉਹਨੂੰ ਸੁਕਾ ਵੀ ਲੈਨੇ ਤੇ ਹੋ ਸਕਦਾ ਤਾਂ ਵੀ ਉਹ ਗਵਰਨਮੈਂਟ ਦੀ ਸਿਫਿਕੇਸ਼ਨ ਤੇ ਨਾ ਕਿਉਂਕਿ ਉਹਦੇ ਵਿੱਚ ਜਿਹੜਾ ਹਰਾ ਦਾਣਾ ਹੁੰਦਾ ਵਾ ਨਾ ਉਹਦੀ ਮਾਤਰਾ ਵੱਜ ਜਾਂਦੀ ਹੈਗੀ ਆ ਉਹ ਜਿਹੜੀਆਂ ਗਵਰਨਮੈਂਟ ਦੀਆਂ ਮਾਪ ਦੰਡਾਂ ਦੇ ਅਨੁਸਾਰ ਜਿਹੜਾ ਹੈਗਾ ਵਾ ਉਹ ਕਈ ਵਾਰੀ ਉਹ ਢੇਰੀ ਰਿਜੈਕਟ ਵੀ ਕਰ ਦਿੰਦੀ ਹੈ ਸੋ ਇਸ ਕਰਕੇ ਅਸੀਂ ਇਕੱਠੇ ਹੋਏ ਸੀ ਇਹਦੇ ਵਿੱਚ ਬਾਰੇ ਵਿਚਾਰ ਵਟਾਂਦਰਾ ਕਰਨ ਲਈ ਇਕੱਠੇ ਹੋਏ ਸੀ ਸਾਨੂੰ ਅਪੀਲ ਕਰਨਾ ਕਿ ਫੈਸਲਾ ਕੀ ਲਿਆ ਗਿਆ ਹੈ ਤਾਂ ਅਪੀਲ ਕੀ ਕਰਨਾ ਚਾਹੁੰਦੇ ਹਾਂ ਹੁਣ ਸਾਡੀ ਆਰਟੀਸਿਟ ਅਸੋਸੀਏਸ਼ਨ ਵੱਲੋਂ ਇਹੀ ਅਪੀਲ ਹੈ ਜਿਵੇਂ ਦਰਾਂ ਨੂੰ ਹੱਥ ਬੰਨ ਕੇ ਅਪੀਲ ਹੈ ਕਿ ਤੁਸੀਂ ਜਿਹੜਾ ਝੋਨਾ ਵਾ ਉਹ 17 ਮੋਇਸਚਰ ਵਾਲਾ ਖੇਤਾਂ ਵਿੱਚੋਂ ਪੱਕਾ ਮਾਲ ਲੈ ਕੇ ਆਓ ਇੱਥੇ ਮੰਡੀ ਦੇ ਵਿੱਚ ਕਿਸੇ ਆੜ੍ਹਤੀਏ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਹੋਣ ਦਿੱਤੀ ਜਾਵੇਗੀ ਸਰਕਾਰ ਵੱਲੋਂ ਬਾਰਦਾਨੇ ਦਾ ਸਭ ਕੁਝ ਬੋਲੀ ਦਾ ਸਾਰਾ ਪ੍ਰਬੰਧ ਹੈ ਪਰ ਸਿਰਫ ਇਹ ਜੇ ਸੁੱਕਾ ਮਾਲ ਖੇਤਾਂ ਦੇ ਵਿੱਚੋਂ ਹੀ ਆਊਗਾ ਤੇ ਆਉਂਦਿਆਂ ਨਾਲ ਹੀ ਅਸੀਂ ਸ਼ਾਮ ਤੱਕ ਜਿਹੜਾ ਹੈਗਾ ਜ਼ਿਮੀਂਦਾਰ ਨੂੰ ਜਿਹੜਾ ਹੈਗਾ ਵਾ ਉਹ ਉਹਦੇ ਘਰ ਵਾਪਸ ਭੇਜ ਦਵਾਂਗੇ ਵਿਲੇ ਕਰਕੇ ਤੇ ਪਰਚੀ ਦੇ ਕੇ ਵਾਪਸ ਭੇਜ ਤੀ ਨਵੀਂ ਦਾਣਾ ਮੰਡੀ ਤੇ ਚਾੜ੍ਹਦਾ ਕੰਮ ਕਰਦੇ ਆ ਸਾਡੇ ਇੱਥੇ ਜਿਹੜਾ ਸਮੂਹ ਆੜ੍ਹਤੀਆਂ ਦੀ ਮੀਟਿੰਗ ਹੋਈ ਹੈ ਇਹਦੇ ਵਿੱਚ ਫੈਸਲਾ ਕੀਤਾ ਗਿਆ ਵੀ ਜਿਹੜਾ ਝੋਨਾ ਵਾ ਜ਼ਿਮੀਂਦਾਰਾਂ ਨੂੰ ਅਪੀਲ ਵੀ ਕਰਦੇ ਆ ਕਿ ਇਹਨਾਂ 17 ਕਿਉਂਕਿ ਜਿਹੜਾ ਝੋਨਾ ਹੁਣ ਮੰਡੀ ਦੇ ਵਿੱਚ ਸੱਠਾ ਆ ਰਿਹਾ ਵਾ ਇਹ ਗਵਰਨਮੈਂਟ ਦੀ ਪ੍ਰਕੋਰਪਰੇਟ ਦੇ ਖਰੀਦੇ ਵਿੱਚ ਹੈਗਾ ਪਰ ਇਹ ਗਵਰਨਮੈਂਟ ਦੀ ਪ੍ਰਕੋਰਪਰੇਟ ਦੇ ਵਿੱਚ ਤਾਂ ਹੀ ਪਊਗਾ ਜੇ ਇਹਦਾ 17 ਮੌਚਰ ਹੋਊਗਾ ਅਸੀਂ ਵੇਖਦੇ ਪਏ ਹਾਂ ਝੋਨਾ ਜਿਹੜਾ ਵਾ ਮੰਡੀ ਦੇ ਵਿੱਚ ਜੇ ਮੰਨ ਲਓ ਅੱਜ 50% ਝੋਨਾ ਮੰਡੀ ਦੇ ਢੇਰੀਆਂ ਆਈਆਂ ਨਾ ਉਹਨਾਂ ਦੇ ਵਿੱਚ ਜਿਹੜੀਆਂ ਵਾ 25% ਝੋਨਾ ਜਿਹੜਾ ਵਾ ਉਹ 17 ਮੌਚਰ ਜਿਹੜਾ ਬਿਲਕੁਲ ਸਹੀ ਆ ਰਿਹਾ ਤੇ ਬਾਕੀ ਜਿਹੜਾ ਝੋਨਾ ਆ ਰਿਹਾ ਉਹਦੇ ਵਿੱਚ 25-25% ਜਿਹੜਾ ਝੋਨਾ ਜ਼ਿਮੀਂਦਾਰ ਹਾਰਾ ਵੱਢ ਕੇ ਲੈ ਕੇ ਆ ਰਿਹਾ ਉਸ ਸਕਾਊਂਟ ਦੇ ਬਾਵਜੂਦ ਕਿਉਂਕਿ ਉਹਦੇ ਵਿੱਚ ਜਿਹੜਾ ਵਾ ਅੱਜ ਆਪਾਂ ਸਕਾਈ ਵੀ ਕਰਦੇ ਆ ਮੰਨ ਲਓ ਸਕਾ ਕੇ ਉਹਦਾ 17 ਮੋਇਸਚਰ ਵੀ ਕਰ ਲਿਆ ਪਰ ਉਹਦਾ ਜਿਹੜਾ ਹਰਾ ਦਾਣਾ ਵਾ ਨਾ ਉਹ ਗਾਚੀ ਦੇ ਰੂਪ ਦੇ ਵਿੱਚ ਹੀ ਰਹਿਣਾ ਤੇ ਜਿਹਦੇ ਉੱਤੇ ਮੁੜ ਕੇ ਜਿਹੜਾ ਵਾ ਸੈਲਰ ਵਾਲੇ ਚੁੱਕਣ ਵੇਲੇ ਆਨਾਕਾਨੀ ਕਰਦੇ ਆ ਕਿਉਂਕਿ ਉਹ ਵੀ ਸਹੀ ਆ ਅਸੀਂ ਉੱਥੇ ਸੈਲਰ ਵਾਲਿਆਂ ਨੂੰ ਗਲਤ ਨਹੀਂ ਠਹਿਰਾ ਸਕਦੇ ਕਿਉਂਕਿ ਜਿਹੜਾ ਗਾਚੀ ਬਣ ਗਿਆ ਉਹ ਕਿਸੇ ਕੰਮ ਨਹੀਂ ਹੈਗਾ ਉਹ ਪਾਊਡਰ ਹੀ ਆ ਇਸ ਕਰਕੇ ਅਸੀਂ ਜਿਹੜਾ ਵਾ ਕਿਸਾਨ ਭਰਾਵਾਂ ਨੂੰ ਅਪੀਲ ਕਰਦੇ ਆ ਵੀ ਝੋਨੇ ਨੂੰ ਖੇਤ ਦੇ ਵਿੱਚ ਜਿਹੜਾ ਪੂਰੀ ਸਕਾਈ ਕਰਕੇ ਪਕਾ ਕੇ ਲਿਓ ਤਾ ਜੋ ਜਿਹੜਾ ਵਾ ਇਥੇ ਹੁੰਦੇ ਆ ਜਿਹੜਾ ਹੁੰਦੇ ਸਾਰਾ ਜਿਹੜਾ ਉਹਨਾਂ ਝੋਨਾ ਜਿਹੜਾ ਵਾ ਸਾਨੂੰ ਤੋਲਣ ਦੇ ਵਿੱਚ ਕੋਈ ਦਿੱਕਤ ਨਾ ਆਵੇ ਤੇ ਉਹ ਵੀ ਆਰਾਮ ਦੇ ਆਈਕ ਜਿਹੜਾ ਵਾ ਆਪਣੀ ਫਸਲ ਵੇਚ ਕੇ ਘਰੇ ਜਾਣ ਸਟਾਰ نیوز ਪੰਜਾਬੀ ਟੀਵੀ ਦੇ ਲਈ ਸਿਮਰਨ ਸੰਦੂਦੀ ਰਿਪੋਰਟ ਤੁਸੀਂ ਦੇਖ ਰਹੇ ਹੋ ਸਟਾਰ نیوز ਪੰਜਾਬੀ